ਬੀਤੇ ਦਿਨ ਫਿਰੋਜ਼ਪੁਰ ਵਿੱਚ ਆਏ ਤੇਜ਼ ਹਨੇਰੀ ਝੱਖੜ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਲੋਕਾਂ ਦਾ ਭਾਰੀ ਨੁਕਸਾਨ ਜਿਹੜਾ ਉਹ ਕੀਤਾ। ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਤੋਂ ਸਾਹਮਣੇ ਆਈਆਂ, ਜਿੱਥੋਂ ਦੇ ਪਿੰਡ ਹਰਾਜ ਵਿੱਚ ਰਾਈਸ ਮਿੱਲਾਂ ਦਾ ਤੇਜ਼ ਆਏ ਚੱਕਰਵਰਤੀ ਤੂਫਾਨ ਨੇ ਭਾਰੀ ਨੁਕਸਾਨ ਜਿਹੜਾ ਉਹ ਕਰ ਦਿੱਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਦੇ ਪਿੰਡ ਹਰਾਜ ਦੀਆਂ ਹਨ, ਜਿੱਥੇ ਰਾਈਸ ਮਿੱਲਾਂ ਦੇ ਸ਼ੈੱਡ ਤੱਕ ਜਿਹੜੇ ਆ ਚੱਕਰਵਰਤੀ ਤੂਫਾਨ ਜਿਹੜਾ ਉਹ ਉਡਾ ਕੇ ਲੈ ਗਿਆ, ਕੰਧਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ। ਤਾਂ ਇਸ ਸੰਬੰਧੀ ਅਸੀਂ ਰਾਈਸ ਮਿੱਲਾਂ ਦੇ ਮਾਲਕਾਂ ਨਾਲ ਵੀ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਦੱਸਿਆ ਕਿ ਦੋ ਤੋਂ ਤਿੰਨ ਰਾਈਸ ਮਿੱਲਾਂ ਦਾ ਜਿਹੜਾ ਭਾਰੀ ਨੁਕਸਾਨ ਆ ਉਹ ਇਸ ਚੱਕਰਵਰਤੀ ਤੂਫਾਨ ਦੇ ਕਾਰਨ ਹੋ ਚੁੱਕਿਆ। ਸ਼ੈੱਡ ਜਿਹੜੇ ਆ ਉਹ ਟੁੱਟ ਚੁੱਕੇ ਆ, ਕੰਧਾਂ ਜਿਹੜੀਆਂ ਆਸ-ਪਾਸ ਦੀਆਂ ਉਹ ਢਹਿ ਢੇਰੀ ਹੋ ਚੁੱਕੀਆਂ, ਤਾਂ ਕਾਫੀ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਇਸ ਨੁਕਸਾਨ ਨੂੰ ਲੈ ਕੇ ਰਾਈਸ ਮਿੱਲਾਂ ਦੇ ਮਾਲਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਜੀ।
ਮੈਸਰਸ A1 agro industries, ਪਿੰਡ ਹਰਾਜ, ਮੈਂ ਪ੍ਰੋਪਰੇਟਰ ਹਾਂ, ਇਹਦਾ ਮਾਲਕ ਹਾਂ ਰਛਪਾਲ ਸਿੰਘ, ਪੁੱਤਰ ਸਰਦਾਰ ਪ੍ਰਗਟ ਸਿੰਘ, ਪਿੰਡ ਕਰਮੂਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਬੀਤੀ ਰਾਤ ਅਚਾਨਕ 9:30 ਵਜੇ ਇੱਕ ਚੱਕਰਵਾਤੀ ਤੂਫਾਨ ਆਇਆ, ਜਿਹਦੇ ਨਾਲ ਸਾਡੇ ਇਸ ਰਾਈਸ ਮਿਲ ਦਾ ਕਾਫੀ ਨੁਕਸਾਨ ਹੋਇਆ। ਇੱਕ ਤਾਂ ਡਰਾਇਰ ਦਾ ਜਿਹੜਾ ਸ਼ੈੱਡ ਆ, ਉਹ ਕੰਪਲੀਟਲੀ ਖਤਮ ਹੋ ਗਿਆ। ਮੁੱਢ ਦੇ ਵਿੱਚੋਂ ਜਿਹੜੀਆਂ ਬੁਰਜੀਆਂ ਸੀ, ਉਹ ਪੱਟੀਆਂ ਗਈਆਂ ਤੇ ਸ਼ੈੱਡ ਜਿਹੜਾ ਸਾਰਾ ਉਹ ਥੱਲੇ ਗਿਰ ਗਿਆ। ਮਸ਼ੀਨਰੀ ਕਮਰੇ ਦਾ ਵਿੱਚੋਂ ਵੀ ਅੱਧਾ ਪਾਰਟ ਚਾਦਰਾਂ ਦਾ ਟੁੱਟ ਕੇ ਉੱਡ ਗਿਆ, ਬਨੇਰੇ ਪੱਟੇ ਗਏ। ਇਸੇ ਤਰ੍ਹਾਂ ਹੀ ਨਵਾਂ ਰਾਈਸ ਰੂਮ ਬਣਾਇਆ ਸੀ, ਇੰਸਟਾਲ ਕੀਤੀ ਹੋਈ ਆ, ਉਹਦੇ ਥੱਲੇ ਕੁਝ ਕਰੀਬ 550 ਬੈਗ ਚੌਲ ਵੀ ਪਿਆ ਸੀ, ਜਿਹਦੇ ਵਿੱਚ ਬਾਰਿਸ਼ ਦੇ ਨਾਲ ਪਾਣੀ ਪੈ ਗਿਆ ਤੇ ਉੱਪਰੋਂ ਉਹਦੀ ਵੀ ਛੱਤ ਉੱਡ ਗਈ। ਨੁਕਸਾਨ ਦੀ ਜਿਹੜੀ ਆ ਲੱਖਾਂ ਵਿੱਚ ਨੁਕਸਾਨ ਆ। ਇਹ ਹੁਣ ਕੰਪਨੀ ਨੂੰ ਸੂਚਿਤ ਕਰ ਦਿੱਤਾ ਗਿਆ, ਓਰੀਐਂਟਲ ਇੰਸ਼ੋਰੈਂਸ ਕੰਪਨੀ ਦਾ ਹੁਆ। ਪਰ ਇਹ ਪਰਮਾਤਮਾ ਦਾ ਕੀਤਾ, ਕੁਛ ਕੀਤਾ ਨਹੀਂ ਜਾ ਸਕਦਾ।
ਕੀ ਨਾਂ ਜੀ ਤੁਹਾਡਾ?
ਵਰੁਣ ਸੇਠੀ।
ਅੱਛਾ, ਕੀ ਹੋਇਆ ਜੀ ਤੁਹਾਡੇ ਸ਼ੈਲਰ 'ਚ ਨੁਕਸਾਨ ਕਾਫੀ ਹੋਇਆ?
ਕੱਲ ਰਾਤੀ ਤਕਰੀਬਨ 9:20 ਤੇ ਇੱਕੋਦਮ ਝੱਖੜ ਜਿਹਾ ਆਇਆ ਤੇ ਜਿਹਦੇ ਨਾਲ ਅਸੀਂ ਆਪਦੇ ਕੈਮਰੇ ਦੀ ਰਿਕਾਰਡਿੰਗ ਤੋਂ ਦੇਖਿਆ ਕਿ 2 ਮਿੰਟ ਦੇ ਵਿੱਚ ਹੀ ਸਾਰਾ ਕੁਝ ਖਤਮ ਹੀ ਕਰਤਾ।
ਕੀ ਹੈ ਹੋਇਆ, ਕਿੱਥੇ ਕਿੱਥੇ ਨੁਕਸਾਨ ਹੋਇਆ ਤੁਹਾਡੇ?
ਨੁਕਸਾਨ ਦੇਖੋ ਜੀ, ਮੇਰੀ ਬਿਲਡਿੰਗ ਦਾ ਤਾਂ ਬਚਤ ਰਹਿ ਗਈ, ਬਟ ਜਿਹੜਾ ਮੇਰਾ ਸ਼ੈੱਡ ਪਾਇਆ ਹੋਇਆ ਸੀਗਾ ਤਕਰੀਬਨ 150 ਬਾਈ 300 ਫੁੱਟ ਦਾ, ਉਹ ਲਗਭਗ ਸਾਰਾ ਹੀ ਖਤਮ ਹੋ ਗਿਆ ਹੈ। ਉਸ ਤੋਂ ਇਲਾਵਾ ਸ਼ੈੱਡ ਥੱਲੇ ਬਾਰਦਾਨਾ ਦਾ ਸਟਾਕ ਪਿਆ ਸੀਗਾ, ਬਾਸਮਤੀ ਰਾਈਸ ਚਾਵਲ ਦਾ ਸਟਾਕ ਪਿਆ ਸੀਗਾ, ਕੁਝ ਮੇਰੀ ਗੱਡੀਆਂ ਦੇ ਵਿੱਚ ਚਾਵਲ ਲੋਡ ਸੀਗਾ, ਉਹ ਗੱਡੀਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਕੋਈ ਇਲੈਕਟ੍ਰਿਕ ਪੈਨਲ ਦਾ ਵੀ ਨੁਕਸਾਨ ਲੱਗ ਰਿਹਾ। ਇਹ ਤਾਂ ਹੁਣ ਜਿਸ ਤਰ੍ਹਾਂ ਹੌਲੀ ਹੌਲੀ ਪਤਾ ਲੱਗੇਗਾ, ਕਿਉਂਕਿ ਇਸ ਚੀਜ਼ ਨੂੰ ਸੰਭਾਲਣਾ ਹੀ ਸਾਨੂੰ ਆਪਦੇ ਆਪ 'ਚ ਇੱਕ ਚੈਲੰਜ ਲੱਗ ਰਿਹਾ।
ਬਸ ਠੀਕ।